ਕਿ ਇੱਕ ਐਮਪੀ ਬਣੀ ਆ ਨਵੀਂ, ਉਹ ਕਲਾਕਾਰ ਆ ਤੇ ਉਹਨੇ ਕਲਾਕਾਰੀ ਵੀ ਦਿਖਾਲਣੀ ਸ਼ੁਰੂ ਕਰ ਦਿੱਤੀ ਆ। ਤੇ ਮੈਂ ਸਮਝਦਾ ਉਹ ਕਿਤੇ ਬੀਜੇਪੀ ਨੂੰ ਨਾ ਕਲਾਕਾਰ ਬਣ ਕੇ ਉਹਨਾਂ ਨੂੰ ਨਾ ਕਿਤੇ ਵੱਡਾ ਦੁੱਖ ਦਾ ਕਾਰਨ ਬਣ ਜਾਏ। ਰੋਜ਼ ਕੋਈ ਨਾ ਕੋਈ ਨਵੀਂ ਗੱਲ ਕਰਦੀ ਆ। ਇੱਕ ਪਿੱਛੇ ਫਿਲਮ ਰਿਲੀਜ਼ ਕੀਤੀ, ਆਪਣੇ ਕਰਨ ਦਾ ਇਹਨੇ ਯਤਨ ਕੀਤਾ, ਉਹ ਫਿਲਮ ਸੀ ਐਮਰਜੈਂਸੀ। ਅਸੀਂ ਕਦੇ ਵੀ ਕਿਸੇ ਦਾ ਕੋਈ ਬਣਾਵੇ ਕੋਈ ਵਿਰੋਧ ਨਹੀਂ ਕਰਦੇ, ਪਰ ਉਹਦੇ ਵਿੱਚ ਜਿਹੜਾ ਘਿਰਣਾਤਮਕ ਤੌਰ ਦੇ ਉੱਤੇ ਦੇਖੋ, ਪਝੱਤਰ ਦੇ ਵਿੱਚ ਐਮਰਜੈਂਸੀ ਲੱਗੀ, ਸਤੱਤਰ ਦੇ ਵਿੱਚ ਉਹ ਖਤਮ ਹੋ ਗਈ, ਤੇ ਉਹਦੇ ਵਿੱਚ ਪੰਜਾਬ ਦੇ ਸਿੱਖਾਂ ਨੇ ਤੇ ਖਾਸ ਕਰਕੇ ਸ਼੍ਰੋਮਣੀ ਅਕਾਲੀ ਦਲ ਨੇ ਆਪਣਾ ਬਹੁਤ ਵੱਡਾ ਯੋਗਦਾਨ ਪਾਇਆ। ਯੋਗਦਾਨ ਨਹੀਂ ਪਾਇਆ, ਜੇ ਮੈਂ ਕਹਿ ਲਵਾਂ ਐਮਰਜੈਂਸੀ ਟੁੱਟੀ ਆ ਤੇ ਉਹ ਪੰਜਾਬ ਦੇ ਸਿੱਖਾਂ ਨੇ, ਸ਼੍ਰੋਮਣੀ ਅਕਾਲੀ ਦਲ ਨੇ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਉਹਦੇ ਵਿੱਚ ਬਹੁਤ ਵੱਡਾ ਯੋਗਦਾਨ ਪਾਇਆ। ਇਹੋ ਕਾਰਨ ਸੀ ਜਿਹੜੇ ਸਾਡੇ ਸਵਰਗਵਾਸੀ ਸ਼੍ਰੀ ਜੈ ਪ੍ਰਕਾਸ਼, ਉਹਨਾਂ ਨੇ ਇਹ ਲੁਧਿਆਣੇ ਦੀ ਧਰਤੀ ਤੇ ਵੱਡੀ ਰੈਲੀ ਕਰਕੇ ਉੱਨੀ ਸੌ ਸਤੱਤਰ ਵਿੱਚ ਕਿਹਾ ਸੀ ਵੀ ਜੇ ਅੱਜ ਸਿੱਖ ਇਹ ਉਦਮ ਉਪਰਾਲਾ ਨਾ ਕਰਦੇ, ਸ਼੍ਰੋਮਣੀ ਅਕਾਲੀ ਦਲ ਨਾ ਉਦਮ ਉਪਰਾਲਾ ਕਰਦਾ, ਤੇ ਸ਼ਾਇਦ ਹਾਲੇ ਅਸੀਂ ਜੇਲ੍ਹਾਂ 'ਚ ਰਹਿੰਦੇ। ਸੋ ਇਹ ਤਾਂ ਮੇਰਾ ਖਿਆਲ ਤਦ ਜੰਮੀ ਵੀ ਨਹੀਂ ਹੋਣੀ। ਤੇ ਉਹਦੇ ਵਿੱਚ ਟ੍ਰੇਲਰ ਕੀ ਦੇ ਰਹੀ ਆ ਕਿ ਮੈਂ ਉਦਣ ਉੱਥੇ ਸਟੇਜ ਤੇ ਵੀ ਕਿਹਾ ਸੀ, ਸਾਡੇ ਕੌਮ ਦੇ ਮਹਾਨ ਸ਼ਹੀਦ, ਮਹਾਨ ਨਾਇਕ, ਐਵੇਂ ਨਹੀਂ ਅਕਾਲ ਤਖਤ ਤੋਂ ਦਰਜਾ ਮਿਲਦਾ, ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਉਹਨਾਂ ਨੂੰ ਘਿਰਣਾਤਮਕ ਤੌਰ ਤੇ ਅੱਤਵਾਦੀ ਕਹਿ ਕੇ ਇਹਦੇ ਵੱਲੋਂ ਜਿਹੜਾ ਇਹ ਦਿਖਾਲਣਾ, ਇਹਦੀ ਬਹੁਤ ਅੱਜ ਦਾ ਹਾਊਸ ਵੀ ਉਚੇਚੇ ਤੌਰ ਤੇ ਐਗਜ਼ੈਕਟਿਵ ਜਿਹੜੀ ਇਹਦੀ ਨਿੰਦਾ ਹੀ ਨਹੀਂ ਕਰਦੀ, ਇਹ ਇਹ ਵੀ ਸਰਕਾਰ ਨੂੰ ਅਪੀਲ ਕਰਦੀ ਆ ਕਿ ਇਹਦੀ ਫਿਲਮ ਤੇ ਤੁਰੰਤ ਰੋਕ ਲਾਈ ਜਾਵੇ। ਇਹ ਜੇ ਫਿਲਮ ਚੱਲ ਪਈ ਪੰਜਾਬ ਦੇ ਵਿੱਚ ਤੇ ਫਿਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆ, ਇਹ ਆਪਣਾ ਜੋ ਆਪਾਂ ਰੋਸ ਮੁਜ਼ਾਹਰਾ ਨਹੀਂ, ਫਿਰ ਰੋਸ ਮੁਜ਼ਾਹਰਾ ਤਾਂ ਇੱਕ ਵੱਖਰਾ ਹੁੰਦਾ। ਤੇ ਅੱਜ ਦੇ ਇਸ ਐਗਜ਼ੈਕਟਿਵ ਦੇ ਵਿੱਚ ਇਹ ਵੀ ਫੈਸਲਾ ਹੋਇਆ ਕਿ ਇਹਨੂੰ ਕਿਸੇ ਵੀ ਸ਼ਰਤ ਤੇ ਚੱਲਣ ਨਹੀਂ ਦੇਣਾ। ਸੋ ਇਸ ਕਰਕੇ ਇਹ ਮੈਂ ਸੈਂਸਰ ਬੋਰਡ ਨੂੰ ਵੀ ਬੇਨਤੀ ਕਰਦਾ ਕਿ ਪੰਜਾਬ ਦੇ ਨਾਲ ਸੰਬੰਧਿਤ ਜੇ ਕੋਈ ਫਿਲਮ ਆਉਂਦੀ, ਪਿੱਛੇ ਆਪਣਾ ਪੰਜਾਬ ਆਇਆ, ਜਾਂ ਹੁਣ ਆ ਪਿੱਛੇ ਜਿਹੜੀ ਸਾਡੇ ਬਹੁਤ ਸਤਿਕਾਰਯੋਗ ਖਾਲੜਾ ਸਾਹਿਬ ਤੇ ਬਣੀ ਇੱਕ ਫਿਲਮ, ਉਸ ਫਿਲਮ ਦੇ ਉੱਤੇ ਤਾਂ ਕੱਟ ਮਾਰਨ ਨੂੰ ਤਿਆਰ ਹੋ ਗਿਆ ਦਬਾ ਦਬ ਦਬਾ ਦਬ ਦਬ ਦਬ। ਤੇ ਇਹ ਇਹ ਜਿਹੜੀ ਐਮਪੀ ਸਾਹਿਬ ਆ, ਇਹਨੂੰ ਦਬਾ ਦਬ ਹਰੀ ਝੰਡੀ ਵੀ ਸੈਂਸਰ ਦੇਤੀ ਸੈਂਸਰ ਬੋਰਡ ਨੇ ਬਈ ਭਾਈ ਚਲਾਈ ਜਾ ਸਕਦੀ ਆ। ਇਹ ਤਾਂ ਚਲੋ ਜਿਹੜੀ ਆਪਣੇ ਸਰਕਾਰਾਂ ਉਹਨਾਂ ਨੇ ਤਾਂ ਕੀਤਾ ਕੱਖ ਨਹੀਂ, ਹਾਈ ਕੋਰਟ ਦੇ ਵਿੱਚ ਮਸਲਾ ਚਲਿਆ ਗਿਆ। ਸੋ ਮੇਰਾ ਕਹਿਣ ਤੋਂ ਭਾਵ ਇਹ ਵੀ ਅੱਜ ਦਾ ਹਾਊਸ ਜਿਹੜਾ ਆਪਣਾ ਐਗਜ਼ੈਕਟਿਵ ਆ, ਇਹ ਲੋਕ ਸਭਾ ਦੇ ਸਪੀਕਰ ਤੋਂ ਵੀ ਮੰਗ ਕਰਦੀ ਆ ਕਿ ਇਹ ਜਿਹੜੀ ਮਰਿਆਦਾ ਤੋਂ ਉਲਟ ਚੁਣਿਆ ਤੇ ਲੋਕਾਂ ਨੇ ਲੋਕ ਸੇਵਾ ਲਈ ਸੀ, ਤੇ ਆਹ ਪਿਛਲੇ ਦਿਨ ਹੀ ਕਿਸਾਨਾਂ ਦੇ ਖਿਲਾਫ ਵੀ ਮੁੱਦਾ ਚੱਕ ਦਿੱਤਾ ਵੀ ਜੀ ਬਿੱਲ ਮੁੜ ਕੇ ਆਉਣੇ ਚਾਹੀਦੇ ਆ। ਇਹੋ ਜਿਹੀਆਂ ਦੇ ਉੱਤੇ ਕੋਈ ਜਿਹੜਾ ਮਾਡਲ ਕੋਡ ਆਫ ਕੰਡਕਟ ਲਾਗੂ ਕੀਤਾ ਜਾਵੇ ਤਾਂ ਕਿ ਕੋਈ ਇਦਾਂ ਦਾ ਮਾਹੌਲ ਨਾ ਸਿਰਜਿਆ ਜਾਵੇ ਜਿਹਦੇ ਨਾਲ ਲੋਕਾਂ ਦੇ ਵਿੱਚ ਨਫ਼ਰਤ ਫੈਲੇ। ਸੋ ਇਹ ਵੀ ਅੱਜ ਦਾ ਜਿਹੜਾ ਸਾਡਾ ਹਾਊਸ ਹੈਗਾ, ਇਹ ਬੈਠ ਕੇ ਡਿਸਕਸ ਕੀਤਾ ਤੇ ਇਹਦੀ ਵੀ ਨਿਖੇਧੀ ਕੀਤੀ ਹੈ। ਨਿਖੇਧੀ ਨਹੀਂ ਕੀਤੀ, ਇਹਦੇ ਤੇ ਰੋਕ ਲਾਉਣ ਦੀ ਵੀ ਤੁਰੰਤ ਜਿਹੜੀ ਸਰਕਾਰ ਤੋਂ ਮੰਗ ਕੀਤੀ ਆ। ਇੱਕ ਸਾਡਾ ਬੜੇ ਲੰਬੇ ਅਰਸੇ ਤੋਂ ਭਾਵੇਂ ਸਾਡਾ ਦਿੱਲੀ ਮਿਸ਼ਨ ਉਹ ਉੱਥੇ ਦਿੱਲੀ ਵਿਖੇ ਚੱਲ ਰਿਹਾ, ਪਰ ਅੱਜ ਐਗਜ਼ੈਕਟਿਵ ਨੇ ਇਹ ਫੈਸਲਾ ਕੀਤਾ ਕਿ ਇਸ ਮਿਸ਼ਨ ਨੂੰ ਤੇ ਉੱਥੇ ਜਿਹੜੇ ਸਾਡੇ ਕੋਲ ਜਾਂਦੇ ਵੀਰ ਪੰਧੀ ਜਿਨ੍ਹਾਂ ਨੂੰ ਕਮਰਿਆਂ ਦੀ ਲੋੜ ਹੁੰਦੀ ਆ, ਉੱਥੇ ਇੱਕ ਜ਼ਮੀਨ ਖਰੀਦੀ ਜਾਵੇ ਤਾਂ ਕਿ ਉੱਥੇ ਖੂਬਸੂਰਤ ਇਮਾਰਤ ਵੀ ਹੋਵੇ, ਜਿੱਥੇ ਰਿਹਾਇਸ਼ ਦਾ ਪ੍ਰਬੰਧ ਵੀ ਹੋਵੇ ਤੇ ਸਾਡਾ ਦਿੱਲੀ ਜਿਹੜਾ ਮਿਸ਼ਨ ਆ, ਸਿੱਖ ਮਿਸ਼ਨ, ਉਹ ਵੀ ਸਫਲਤਾਪੂਰਵਕ ਚੱਲੇ। ਭਾਵੇਂ ਸਫਲਤਾਪੂਰਵਕ ਚੱਲ ਰਿਹਾ ਉਹ।